ਹੋਲੀ ਦੀ ਆੜ ਵਿੱਚ ਹੁੱਲੜਬਾਜ਼ੀ ਕਰਨ ਵਾਲਿਆਂ ਦੇ ਪੁਲਿਸ ਨੇ ਕੱਟੇ ਚਲਾਨ। ਹੋਲੀ ਇੱਕ ਬਹੁਤ ਹੀ ਪਿਆਰਾ ਰੰਗਾਂ ਨਾਲ ਭਰਿਆ ਤਿਉਹਾਰ ਹੈ, ਜਿਸ ਨੂੰ ਲੋਕ ਬੜੀਆਂ ਖੁਸ਼ੀਆਂ ਨਾਲ ਮਨਾਉਂਦੇ ਆ ਰਹੇ ਸਨ। ਪਰ ਅੱਜ ਦੇ ਮਾਹੌਲ ਵਿੱਚ ਇਹ ਤਿਉਹਾਰ ਵੀ ਹੁੱਲੜਬਾਜ਼ ਲੋਕਾਂ ਦੇ ਕਾਰਨ ਬਸ ਨਾਂ ਦਾ ਤਿਉਹਾਰ ਰਹਿ ਗਿਆ ਹੈ, ਕਿਉਂਕਿ ਕੁਝ ਹੁੱਲੜਬਾਜ਼ ਮਨਚਲੇ ਲੋਕਾਂ ਦੀ ਵਜ੍ਹਾ ਨਾਲ ਸੂਝਵਾਨ ਲੋਕ ਇਸ ਦਿਨ ਘਰਾਂ ਤੋਂ ਬਾਹਰ ਨਿਕਲਣ ਵਿੱਚ ਗੁਰੇਜ਼ ਕਰਨ ਲੱਗੇ ਹਨ ਕਿ ਪਤਾ ਨਹੀਂ ਕਿਸ ਗਲੀ ਨੁੱਕੜ ਤੇ ਹੁੱਲੜਬਾਜ਼ ਲੋਕਾਂ ਨਾਲ ਸਾਹਮਣਾ ਹੋ ਜਾਵੇ। ਅਜਿਹੇ ਹੀ ਕੁਝ ਹੁੱਲੜਬਾਜ਼ੀ ਕਰਨ ਵਾਲੇ ਲੋਕਾਂ ਨੂੰ ਸਬਕ ਸਿਖਾਉਣ ਵਾਸਤੇ ਲੁਧਿਆਣਾ ਪੁਲਿਸ ਵੱਲੋਂ ਚਲਾਨ ਕੱਟੇ ਗਏ। ਦੇਖਿਆ ਗਿਆ ਹੈ, ਮਨਚਲੇ ਯੁਵਕਾਂ ਦੇ ਝੁੰਡ ਦੇ ਝੁੰਡ ਮੋਟਰਸਾਈਕਲਾਂ ਦੇ ਸਿਲੰਸਰ ਕੱਢ ਕੇ ਉੱਚੀ ਆਵਾਜ਼ ਵਿੱਚ ਰੌਲਾ ਪਾਉਂਦੇ ਗਲੀਆਂ ਮੁਹੱਲਿਆਂ ਵਿੱਚ ਹੁੜਦੰਗ ਮਚਾਉਂਦੇ ਘੁੰਮ ਰਹੇ ਹਨ। ਇੱਕ ਮੋਟਰਸਾਈਕਲ ਤੇ ਤਿੰਨ ਤਿੰਨ ਚਾਰ ਚਾਰ ਯੁਵਕ ਸੀਟੀਆਂ ਵਜਾਉਂਦੇ ਤੇਜ਼ ਰਫ਼ਤਾਰ ਮੋਟਰਸਾਈਕਲ ਭਜਾਉਂਦੇ ਫਿਰਦੇ ਹਨ, ਜਿਨ੍ਹਾਂ ਨੂੰ ਸਬਕ ਸਿਖਾਉਣ ਵਾਸਤੇ ਉਹਨਾਂ ਦੇ ਚਲਾਨ ਕੱਟਣ ਤੋਂ ਇਲਾਵਾ ਮੋਟਰਸਾਈਕਲ ਬਾਊਂਡ ਵੀ ਕੀਤੇ ਗਏ ਹਨ। ਲੁਧਿਆਣਾ ਦੇ ਸ਼ਿਵਪੁਰੀ ਚੌਂਕ ਵਿਖੇ ਜ਼ੋਨ ਇੰਚਾਰਜ ਦੀਪਕ ਦੀ ਅਗਵਾਈ ਹੇਠ ਏਐਸਆਈ ਹਰਮੀਤ ਸਿੰਘ ਦੁਆਰਾ ਹੁੱਲੜਬਾਜ਼ੀ ਕਰਨ ਵਾਲੇ ਲੋਕ ਦੇ ਚਾਲਾਨ ਕੱਟੇ ਗਏ ਅਤੇ ਜਾਣਕਾਰੀ ਦਿੰਦਿਆਂ ਦੱਸਿਆ। ਲੁਧਿਆਣਾ ਤੋਂ ਦਰਸ਼ਨ ਖਾਸ ਰਿਪੋਰਟ।
ਹੁੱਲੜਬਾਜ਼ੀ ਕਰਦੇ ਆ, ਕੀ ਹਦਾਇਤਾਂ ਜਾਰੀ ਹੈ?
ਦੇਖੋ ਜੀ, ਇਹ ਅਜੇ ਨਾ ਜਿਹੜਾ ਹੋਲੀ ਦਾ ਤਿਉਹਾਰ ਆ, ਇਹਦੇ ਸੰਬੰਧ ਵਿੱਚ ਨਾ ਸਵੇਰ ਦੇ ਨਾਕੇ ਲੱਗੇ ਹੋਏ ਨੇ 7:30 ਵਜੇ ਦੇ, ਰਾਤ ਦੇ 9 ਵਜੇ ਤੱਕ ਨਾਕਾਬੰਦੀ ਆ। ਜਿਹੜਾ ਵੀ ਹੋਲੀ ਦੇ ਦੌਰਾਨ ਸ਼ਰਾਬ ਪੀ ਕੇ ਡਰਾਈਵਿੰਗ ਕਰਦਾ, ਉਹਦੇ ਚਲਾਨ, ਵਿਦਆਊਟ ਹੈਲਮਟ ਟ੍ਰਿਪਲਿੰਗ ਕਰਦਾ, ਉਹਦੇ ਚਲਾਨ, ਜਿਨ੍ਹਾਂ ਨੇ ਸਾਈਲੈਂਸਰ ਲਾਏ ਹੋਏ ਨੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ।
ਕੁਝ ਲੋਕ ਟ੍ਰਿਪਲ ਸਵਾਰੀ ਹੋ ਕੇ ਤੇਜ਼ ਰਫ਼ਤਾਰ 'ਚ ਹੁੱਲੜਬਾਜ਼ੀ ਕਰਦੇ ਆ, ਉਹਨਾਂ ਦੇ ਵੀ ਚਲਾਨ ਕੱਟੇ?
ਬਿਲਕੁਲ ਜੀ, ਬਿਲਕੁਲ। ਲੁਧਿਆਣਾ ਸਾਰਾ ਸੀਲ ਕੀਤਾ ਹੈ, ਨਾਕੇਬੰਦੀ ਬੜੀ ਜ਼ਬਰਦਸਤ ਕੀਤੀ ਹੈ ਮਾਣਯੋਗ ਸੀਪੀ ਸਾਹਿਬ ਵੱਲੋਂ।
ਦੇਖਿਆ ਜਾਵੇ ਤਾਂ ਜਿਹੜੇ ਇਹ ਸ਼ਰਾਰਤੀ ਅਨਸਰ ਹੈਗੇ ਨੇ, ਡਰਿੰਕ ਕਰਕੇ ਇਹ ਆਪਣਾ ਗੱਡੀ ਚਲਾ ਰਹੇ ਨੇ, ਉਹਨਾਂ ਨੂੰ ਕੁਝ ਪਤਾ ਨਹੀਂ ਲੱਗਦਾ ਪਿਆ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਉਹਨਾਂ ਨੂੰ ਕੀ ਕਰਨਾ ਜੀ, ਅਸੀਂ ਤਾਂ ਨਾਕਾਬੰਦੀ ਕੀਤੀ ਹੈ, ਸਾਰੇ ਕੋਲ ਐਲਕੋਮੀਟਰ ਹੈਗੇ ਨੇ, ਜਿਹੜੇ ਨਾਕੇ ਤੇ ਰੋਕੀ ਦਾ, ਚਲਾਨ ਕਰਕੇ ਉਹਦੇ ਹੱਥ ਫੜਾਈ ਦਾ। ਜੇ ਡਾਕੂਮੈਂਟ ਪੇਸ਼ ਕਰਦਾ ਠੀਕ ਆ, ਨਹੀਂ ਮੋਟਰ ਵਹੀਕਲ ਐਕਟ 207 ਵਿੱਚ ਬੰਦ।
ਯਾਨੀ ਗੱਡੀ ਬੰਦ ਕਰ ਦਿਓ।
ਬੰਦ ਕਰਦੇ ਆ। ਤੁਹਾਡੇ ਸਾਹਮਣੇ ਇੱਕ ਦਾ ਚਲਾਨ ਕੀਤਾ।
ਜਿਹਦੇ ਕਿ ਕੁਝ ਲੋਕਾਂ ਦਾ ਕਹਿਣਾ ਵੀ ਅਸੀਂ ਤਿਉਹਾਰ ਮਨਾਉਂਦੇ ਪਏ ਆ, ਸਾਡਾ ਕਿਉਂ ਚਲਾਨ ਕੱਟਿਆ ਜਾ ਰਿਹਾ ਹੈ? ਡਰਿੰਕ ਵੀ ਕੀਤੀ ਹੋਈ ਸੀ।
ਦੇਖੋ, ਜਿਹੜਾ ਤਾਂ ਤਿਉਹਾਰ ਆ ਨਾ, ਪੜ੍ਹੇ ਲਿਖੇ ਨੇ, ਉਹ ਤਾਂ ਵਧੀਆ ਆਪਣਾ ਇੰਜੋਏ ਕਰਦੇ ਨੇ। ਜਿਹੜੇ ਲੋਕ ਥੋੜਾ ਜਿਹਨੂੰ ਪੰਜਾਬੀ ਫੁਕਰਾਪੰਥੀ ਕਹਿੰਦੇ ਨੇ, ਉਹ ਰੋਡਾਂ ਤੇ ਸ਼ੋਅ ਕਰਨਾ ਚਾਹੁੰਦੇ ਨੇ, ਉਹ ਅਸੀਂ ਬੰਦ ਕਰਤੀ ਆ। ਫੁਕਰਾਪੰਥੀ ਨਾ ਹੋਣ, ਕਾਨੂੰਨ ਦੀ ਕੋਈ ਬੰਦਾ ਉਲੰਘਣਾ ਨਹੀਂ ਕਰੂਗਾ ਕਾਨੂੰਨ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚਲਾਨ?
ਇਹ ਸਵੇਰੇ 7:30 ਵਜੇ ਤੋਂ ਨਾਕਾਬੰਦੀ ਚੱਲ ਰਹੀ ਆ। ਹਰ ਇੱਕ ਚੌਂਕ 'ਚ ਬੈਰੀਕੇਡਿੰਗ ਲਾ ਕੇ ਨਾਕਾਬੰਦੀ ਹੋ ਰਹੀ ਆ। ਹਰ ਇੱਕ ਜੀਓ ਸਾਹਿਬਾਨ ਬਾਹਰ ਨੇ, ਐਸਐਚਓ ਸਾਹਿਬ ਸਾਰੇ ਨਾਕਿਆਂ ਤੇ ਨੇ ਜੀ। ਕੋਈ ਏਡੀਸੀਪੀ, ਮਾਨਯੋਗ ਏਡੀਸੀਪੀ ਟ੍ਰੈਫਿਕ ਸਰ ਵੱਲੋਂ, ਏਸੀਪੀ ਸਾਹਿਬ ਵੱਲੋਂ ਕੋਈ ਬੰਦੇ ਨੂੰ ਸਪੇਅਰ ਨਹੀਂ ਕੀਤਾ ਜਾਂਦਾ। ਸਾਰੇ ਨਾਕਿਆਂ ਦੇ ਸਾਰੇ ਜਿੰਨੇ ਜੀਓ ਸਾਹਿਬਾਨ ਨੇ, ਸਾਰੇ ਫੀਲਡ 'ਚ ਨੇ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਬਲਿਕ ਨੂੰ ਮੈਸੇਜ ਦੇ ਰਿਹਾ, ਜਿਹੜੇ ਵੀ ਬੰਦੇ ਨੇ ਜਿਹੜੇ ਵੀ ਬੰਦੇ ਨੇ ਹੋਲੀ ਦਾ ਤਿਉਹਾਰ ਇੰਜੋਏ ਕਰੋ, ਪਬਲਿਕ ਨੂੰ ਪਰੇਸ਼ਾਨ ਨਾ ਕਰੋ। ਇਹ ਦੇਖੋ, 25% ਲੋਕ ਇਦਾਂ ਦੇ ਨੇ ਜਿਹੜੇ ਹੁੱਲੜਬਾਜੀ ਵਾਲੇ ਨੇ, ਉਹਨਾਂ ਦੇ 15% ਦਾ ਹੀ ਚਲਾਨ ਕਰੀਦਾ ਤੇ 10% ਨੇ ਉਹਨਾਂ ਨੇ ਬਸ ਅੱਧੇ ਪੌਣੇ ਘੰਟੇ ਤੱਕ ਉਹ ਵੀ ਬਹਿ ਜਾਣਗੇ।
ਕੁਝ ਵਾਰਨਿੰਗ ਦੇ ਕੇ ਵੀ ਛੱਡੇ ਜਾ ਰਹੇ?
ਵਾਰਨਿੰਗ ਨਹੀਂ ਕਿਸੇ ਨੂੰ ਦਿੱਤੀ। ਵਾਰਨਿੰਗ ਦਾ ਕਿਉਂ ਮਤਲਬ, ਜੇ ਦੇਖੋ ਟ੍ਰਿਪਲਿੰਗ ਕਰ ਰਿਹਾ, ਸਾਈਲੈਂਸਰ ਲਾਇਆ ਹੋਇਆ, ਡਰਿੰਕਿੰਗ, ਉਹਨੂੰ ਕਾਹਦੀ ਵਾਰਨਿੰਗ ਦੇਣੀ ਆ? ਉਹਦਾ ਕਾਨੂੰਨ ਦੀ ਉਲੰਘਣਾ ਕਰ ਰਿਹਾ ਨਾ। ਵਾਰਨਿੰਗ ਤਾਂ ਉਹਦੇ ਹੁੰਦੀ ਹੈ, ਚਲੋ ਬੱਚਾ ਕੱਲਾ ਜਾਂ ਕੋਈ ਟਿਊਸ਼ਨ ਪੜ੍ਹਨ ਜਾ ਰਿਹਾ, ਕੋਈ ਰਾਸ਼ਨ ਲੈਣ ਜਾ ਰਿਹਾ, ਉਹਨੂੰ ਮਾੜੀ ਮੋਟੀ ਵਾਰਨਿੰਗ ਹੁੰਦੀ ਆ। ਬਟ ਅੱਜ ਤਾਂ ਸਾਰੀ ਮਾਰਕੀਟ ਬੰਦ ਆ, ਅੱਜ ਤਾਂ ਵਾਰਨਿੰਗ ਦਾ ਮੌਕਾ ਹੀ ਹੈ ਨਹੀਂ ਕੋਈ। Thank you.